ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿੱਥੇ ਦੁਨਿਆਵੀ ਦੁਨੀਆ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਰਿਹਾ, ਕਦੇ ਕੁੱਤੇ ਦੇ ਗਲ ਦੇ ਵਿੱਚ ਸੋਨੇ ਦਾ ਪਟਾ ਪਾਇਆ ਹੁੰਦਾ ਸੀ, ਕੋਈ ਲਾਹੁੰਦਾ ਨਹੀਂ ਸੀ। ਤੇ ਉੱਥੇ ਅੱਜ ਕੱਲ੍ਹ ਨਸ਼ਿਆਂ ਦਾ ਬੋਲਬਾਲਾ ਹੈ, ਲੁੱਟ ਖੋਹ ਇੰਨੀ ਜ਼ਿਆਦਾ ਧੱਕੇ ਨਾਲ ਖੋਹਿਆ ਜਾਂਦਾ, ਪਰ ਉੱਥੇ ਕਹਿੰਦੇ ਬੀ ਨਾਸ ਨਹੀਂ ਹੁੰਦਾ ਕਦੇ ਵੀ, ਇਮਾਨਦਾਰੀ ਜਿੰਦਾ ਰਹਿੰਦੀ ਹੈ। ਸਾਡੇ ਬੜੇ ਸਤਿਕਾਰਯੋਗ ਭਰਾ ਬਾਈ ਜਗਸੀਰ ਪੱਖੋਕੇ ਪੇਂਟਰ ਦਾ ਕੰਮ ਕਰਦੇ ਆ, ਕਲਰ ਦਾ ਕੰਮ ਕਰਦੇ ਆ। ਇਹ ਮੌੜ ਨਾਭੇ ਡੇਲੀ ਆਉਂਦੇ ਆ ਕਲਰ ਕਰਨ, ਤੇ ਰਸਤੇ ਦੇ ਵਿੱਚੋਂ ਜਿਹੜਾ ਇਹਦੇ ਬਾਈ ਦੇ ਹੱਥ 'ਚ ਫੋਨ ਹੈ, ਇੱਥੇ ਆਇਆ ਬਾਈ ਨੂੰ ਡਿੱਗਿਆ ਹੋਇਆ ਸੜਕ ਤੇ। ਤੇ ਬਾਈ ਗਿੰਦਰ ਕੇ ਭਗਤਪੁਰੇ ਤੋਂ ਇਹਨਾਂ ਦਾ ਫੋਨ ਸੀ, ਇਹਨਾਂ ਨੇ ਕਾਲ ਕਰ ਲਈ ਤੇ ਵਾਪਸ ਕਰਨ ਲੱਗੇ ਆ ਜੀ, ਕਿਉਂਕਿ ਇਹਦੇ ਵਿੱਚ ਜ਼ਰੂਰੀ ਕਾਗਜ਼ਾਤ ਆ ਜਿਹੜੇ ਡਾਕੂਮੈਂਟ, ਜਿੱਥੇ ਫੋਨ ਜ਼ਰੂਰੀ ਆ ਉਹਦੇ ਡਾਕੂਮੈਂਟ ਬਹੁਤ ਜ਼ਰੂਰੀ ਹੈ। ਇਸ ਕਰਕੇ ਬਾਈ ਨੇ ਇਮਾਨਦਾਰੀ, ਭਾਵੇਂ ਦਿਹਾੜੀ ਕਰਦਾ, ਕਿਰਤ ਮਜ਼ਦੂਰੀ ਕਰਦਾ, ਪਰ ਇਮਾਨਦਾਰੀ ਦਿਖਾਈ ਹੈ। ਤੇ ਫੋਨ ਆ ਜਿਹੜਾ ਇਹ ਅਸੀਂ ਬਾਈ ਨੂੰ ਮੋੜਨ ਲੱਗੇ ਹਾਂ, ਕਿਉਂਕਿ ਅੱਜ ਕੱਲ੍ਹ ਲੋਕ ਹੱਥਾਂ 'ਚੋਂ ਖੋਹਦੇ ਆ, ਚਿੱਟੇ ਵਾਲੇ ਵੇਚਦੇ ਆ, ਸੌ ਕੁਛ ਕਰਦੇ ਆ। ਉੱਥੇ ਅੱਜ ਕੱਲ੍ਹ ਬਈ ਕਹਿੰਦੇ ਆ ਵੀ ਪਰਮਾਤਮਾ ਦੀ ਬੰਦਗੀ ਦੇ ਵਿੱਚ ਲੀਨ ਹੋਏ ਬੰਦੇ ਵੀ, ਚਾਹੇ ਕੋਈ ਮੋਨਾ ਚਾਹੇ ਸਰਦਾਰ ਆ, ਉਹ ਰੱਬ ਦੇ ਭੈ 'ਚ ਰਹਿੰਦੇ ਆ। ਮੋੜਨ ਲੱਗੇ ਆ। ਬਾਈ, ਕਿੱਥੋਂ ਤੇ ਆਇਆ ਸੀ ਫੋਨ ਇਹ?
ਇਹ ਜੀ ਝਾਲ ਵਾਲੇ ਕੋਠੇ ਤੇ ਹੈ। ਜਦੋਂ ਮੈਂ ਮੋਟਰ ਲੱਗਿਆ ਜੀ ਉਧਰੋਂ, ਉਹਦੇ ਨਾਲ ਹੀ ਉਹਦਾ ਸੜਕ ਤੇ ਪਿਆ ਸੀਗਾ ਜੀ।
ਚਾਅ ਜਿਹਾ ਨਹੀਂ ਚੜ੍ਹਿਆ ਵੀ ਫੋਨ ਤੇ ਆ ਗਿਆ, ਤੜਕੋ ਤੜਕੇ ਦਿਹਾੜੀ ਬਣ ਗਈ?
ਹੈਂ ਜੀ, ਚਾਹ ਮੈਨੂੰ ਐਂ ਹੋ ਗਿਆ ਕਿਸੇ ਗਰੀਬ ਦਾ ਕਿਸੇ ਦਾ ਉਹ ਆ ਜੀ, ਪ੍ਰੂਫ ਨੇ ਵਿੱਚ ਸੌ ਖਾਤੇ ਚੱਲਦੇ ਆ ਜੀ, ਬਹੁਤ ਸਾਰਾ।
ਆਹ ਵਾਹ ਵਾਹ ਜੀ ਵਾਹ, ਬਹੁਤ ਹਾਂ, ਕਿਉਂਕਿ ਹਰੇਕ ਖਾਤੇ ਨਾਲ ਅਟੈਚ ਹੈ।
ਹਾਂ ਜੀ, ਸਾਰੇ ਬੱਚਿਆਂ ਦੀ ਜ਼ਿੰਦਗੀ ਮੋਬਾਇਲ 'ਤੇ ਹੀ ਆ ਜੀ ਅੱਜ ਕੱਲ੍ਹ।
ਬਿਲਕੁਲ ਬਿਲਕੁਲ, ਅਗਲੇ ਦੀਆਂ ਪਰਸਨਲ ਚੀਜ਼ਾਂ ਵੀ ਬਹੁਤ ਹੁੰਦੀਆਂ ਫੋਨ ਦੇ ਵਿੱਚ।
ਹਾਂਜੀ, ਅਤੇ ਹਾਂਜੀ ਹਾਂ ਹਾਂ ਜੀ, ਪਰਸਨਲ ਚੀਜ਼ਾਂ ਬਹੁਤ ਜ਼ਿਆਦਾ ਜੀ।
ਕਿਵੇਂ ਲੱਗਿਆ ਬਾਈ ਫੋਨ ਮੋੜਿਆ ਬਾਈ ਨੇ?
ਬਹੁਤ ਵਧੀਆ ਲੱਗਿਆ ਵੀਰ ਜੀ।
ਇਹ ਮਜ਼ਦੂਰੀ ਵਾਲਾ ਬੰਦਾ ਨਾ, ਇਹ ਵੀ ਕਿਰਤ ਕਮਾਈ ਵਾਲੇ ਦੇ ਉਹ ਦਿਹਾੜੀ ਕਰਨ ਆਉਂਦਾ, ਤੇ ਫੇਰ ਵੀ ਮੋੜਨਾ ਨਹੀਂ।
ਠੀਕ ਹੈ ਜੀ।
ਅਗਲਾ ਕਹਿੰਦਾ ਯਾਰ ਬੇਈਮਾਨ ਹੋ ਜਾਂਦਾ, ਚੀਜ਼ ਵੀ ਛੱਡੋ ਪਰੇ, ਹਨਾ।
ਆਹੋ ਨਹੀਂ, ਧੰਨਵਾਦ, ਬਹੁਤ ਚੰਗੀ ਗੱਲ ਹੈ ਜੀ, ਹੈ ਨਾ, ਇਹਨਾਂ ਨੇ ਮੋੜਿਆ, ਮੇਰਾ ਮਨ ਖੁਸ਼ ਹੋਇਆ ਵੀ ਹਾਂ ਮੈਨੂੰ ਮੇਰੀ ਚੀਜ਼ ਮਿਲ ਗਈ।
ਹੂੰ ਹੂੰ ਬਿਲਕੁਲ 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 ਬਿਲਕੁਲ। ਚੈੱਕ ਕਰ ਲਾ ਬਈ, ਇਹਦੇ ਪਿੱਛੇ ਡਾਕੂਮੈਂਟ ਹੈ, ਪੈਸੇ ਵੀ ਆ ਕੁਛ।
ਬਸ ਜੀ, ਨਹੀਂ ਨਹੀਂ, ਚੈੱਕ ਚੱਕਰ ਹੈਗੇ।
ਤੇ ਬਹੁਤ ਧੰਨਵਾਦ ਹੈ ਪਿਆਰੋ, ਜ਼ਰੂਰ ਇਮਾਨਦਾਰੀ ਦਿਖਾਉਣੀ ਚਾਹੀਦੀ ਹੈ, ਚੀਜ਼ਾਂ ਮੋੜਨੀਆਂ ਚਾਹੀਦੀਆਂ।
ਆਹ ਸਾਰਾ ਸਮਾਨ ਵਿੱਚ ਹੀ ਹੈ, ਪੈਸੇ ਵੀ ਸੀਗੇ ਵਿੱਚ, ਹੈ ਨਾ, ਡਾਕੂਮੈਂਟ ਵੀ ਸੀਗੇ, ਸਾਰਾ ਕੁਝ ਨਾਲ ਹੀ ਹੈ।
ਹਾਂਜੀ ਹਾਂਜੀ ਹਾਂਜੀ, ਵਿੱਚ ਹੀ ਆ, ਇਹੀ ਪ੍ਰੂਫ ਦੇਖ ਲਈ ਸੀ। ਹਾਂ ਹਾਂ, ਬੜੀ ਮਿਹਰਬਾਨੀ, ਧੰਨਵਾਦ, thank you, ਧੰਨਵਾਦ ਆ ਸ਼੍ਰੀ ਬਾਈ, ਓਕੇ।
ਠੀਕ ਹੈ ਜੀ, ਠੀਕ ਹੈ ਗਿਆਨੀ ਜੀ।